ਲੋਹੜੀ ਦੇ ਤਿਉਹਾਰ ਤੇ ਜਿੱਥੇ ਬੱਚਿਆਂ ਵੱਲੋਂ ਲੋਹੜੀ ਮੰਗੀ ਜਾ ਰਹੀ ਹੈ, ਉੱਥੇ ਹੀ ਪਤੰਗਾਂ ਨੂੰ ਉਡਾਉਣ ਦਾ ਚਾਅ ਵੀ ਬੱਚਿਆਂ ਦੇ ਸਿਰ ਚੜ੍ਹਿਆ ਹੋਇਆ ਹੈ। ਅੱਜ ਮੁਹੱਲਾ ਕਲਸੀ ਨਗਰ ਦੇ ਇੱਕ ਚੌਦਾਂ ਸਾਲਾ ਬੱਚੇ ਦੀ ਗਰਦਨ ਤੇ ਚਾਈਨਾ ਡੋਰ ਫਿਰ ਗਈ, ਜਿਸ ਨੇ ਉਸ ਦਾ ਗਲਾ ਕੱਟ ਦਿੱਤਾ ਤੇ ਉਸ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰ ਨੇ ਉਸ ਦਾ ਆਪਰੇਸ਼ਨ ਕਰਨ ਦਾ ਆਖਿਆ ਤੇ ਡਾਕਟਰਾਂ ਦੇ ਦੱਸਣ ਮੁਤਾਬਕ ਬੱਚੇ ਦੀ ਗਰਦਨ ਤੇ ਬਹੁਤ ਡੂੰਘਾ ਚੀਰਾ ਆਇਆ ਹੋਇਆ ਹੈ, ਜਿਸ ਲਈ ਉਸ ਦਾ ਇਲਾਜ ਚੱਲ ਰਿਹਾ ਹੈ। ਬੱਚੇ ਦੀ ਪਛਾਣ ਸਤਿਅਮ ਪੁੱਤਰ ਬਿਰਜੂ ਰਾਮ ਵਾਸੀ ਮੁਹੱਲਾ ਕਲਸੀ ਨਗਰ ਹੈ।
क्या नाम है आपका ਤੇ कहाँ पे रहने वाले हो? क्या नाम इनका, क्या नाम है आपका?
मेरा नाम बिरजू राम है जी।
ओके, इसका नाम क्या है?
इसका नाम है रोहित कुमार, अ, सत्यम कुमार।
हाँ जी। सतनाम कुमार। कितने साल का है?
ये सर तेरह साल थोड़ा।
तेरह साल का है। क्या बात हुई है?
सर, मैं काम पे गया था, मालूम नहीं था। मैं अब काम से आए हूँ तो मेरे को बता रहा कि धागा था जो वो है ना, फिर गया गले में।
डोर है?
हाँ।
डोर थी?
हाँ सर।
क्या बात बता रहा है, चाइना की या कौन सी डोर है?
चाइना का ही होगी सर, प्लास्टिक वाली जो है ना।
हाँ जी, तो फिर क्या हुआ, यहाँ लेके आए हॉस्पिटल में?
हाँ हाँ जी सर।
ओके ओके, कितने बच्चे आपके?
तीन है सर।
तीन बच्चे हैं। कितना कट लगा है यहाँ पे?
सर, देखे नहीं, हम भी नहीं देखे हैं।
देखा नहीं है ना? ओके ओके, क्या कहना चाहते हो आप लोग?
कहना क्या सर, ये तो डोर डोर है ना, बंद करना चाहिए।
बंद करना चाहिए, ठीक है।
ਉਹ ਜ਼ਖਮੀ ਆਪਣੇ ਪਤੰਗ ਲੁੱਟਦਾ ਆਇਆ, ਉਹਦੇ ਡੋਰ ਵੱਜੀ ਉਹਦੇ ਗਲੇ ਤੇ ਆਇਆ, ਕੱਟ ਹੈਗਾ, ਬੋਨ ਆਪਣਾ ਮਸਲ ਡੀਪ ਹੈਗਾ, ਮਸਲ ਵੀ ਕੱਟੇ ਹੋਏ ਹੈ।
हम्म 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 ਹੂੰ ਹੂੰ
ਉਹਨਾਂ ਨੂੰ ਓਟੀ ਲੈ ਜਾ ਕੇ ਅਸੀਂ ਸਟਿਚ ਕਰਨ ਲੱਗੇ ਹਾਂ।
ਹੂੰ ਹੂੰ
ਇਹ ਸਾਰਾ ਜਿਹੜੀ ਪਤੰਗਾ ਡੋਰ ਹੈ, ਜਿਹੜੀਆਂ ਚਾਈਨਾ ਡੋਰ ਆਉਂਦੀਆਂ, ਉਹਨਾਂ ਕਰਕੇ ਹੁੰਦਾ ਹੈ। ਸਭ ਨੂੰ ਮੈਂ ਕਹਿੰਦਾ ਹੁੰਦਾ, ਪਤੰਗ ਆਪਣੇ ਜਿਹੜੇ ਵੇਚਦੇ ਹੈਗੇ ਆ, ਪਤੰਗ ਆ ਚਾਈਨਾ ਡੋਰ ਨਾ ਵੇਚਣ।
ਠੀਕ ਹੈ ਜੀ। ਕਿੱਦਾਂ ਦੇ ਹਾਲਾਤ ਨੇ, ਜ਼ਿਆਦਾ ਸੀਰੀਅਸ ਹੈ ਬੱਚਾ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਹੋ ਜਾਊਗਾ ਠੀਕ, ਹੋ ਜਾਏਗਾ, ਹਾਂਜੀ।
ਹਾਂ, ਓਕੇ ਓਕੇ।
ਹਾਂਜੀ।
ਲੋਹੜੀ ਦੇ ਤਿਉਹਾਰ ਤੇ ਜਿੱਥੇ ਬੱਚਿਆਂ ਵੱਲੋਂ ਲੋਹੜੀ ਮੰਗੀ ਜਾ ਰਹੀ ਹੈ, ਉੱਥੇ ਹੀ ਪਤੰਗਾਂ ਨੂੰ ਉਡਾਉਣ ਦਾ ਚਾਅ ਵੀ ਬੱਚਿਆਂ ਦੇ ਸਿਰ ਚੜ੍ਹਿਆ ਹੋਇਆ ਹੈ। ਅੱਜ ਮੁਹੱਲਾ ਕਲਸੀ ਨਗਰ ਦੇ ਇੱਕ ਚੌਦਾਂ ਸਾਲਾ ਬੱਚੇ ਦੀ ਗਰਦਨ ਤੇ ਚਾਈਨਾ ਡੋਰ ਫਿਰ ਗਈ, ਜਿਸ ਨੇ ਉਸ ਦਾ ਗਲਾ ਕੱਟ ਦਿੱਤਾ ਤੇ ਉਸ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰ ਨੇ ਉਸ ਦਾ ਆਪਰੇਸ਼ਨ ਕਰਨ ਦਾ ਆਖਿਆ ਤੇ ਡਾਕਟਰਾਂ ਦੇ ਦੱਸਣ ਮੁਤਾਬਕ ਬੱਚੇ ਦੀ ਗਰਦਨ ਤੇ ਬਹੁਤ ਡੂੰਘਾ ਚੀਰਾ ਆਇਆ ਹੋਇਆ ਹੈ, ਜਿਸ ਲਈ ਉਸ ਦਾ ਇਲਾਜ ਚੱਲ ਰਿਹਾ ਹੈ। ਬੱਚੇ ਦੀ ਪਛਾਣ ਸਤਿਅਮ ਪੁੱਤਰ ਬਿਰਜੂ ਰਾਮ ਵਾਸੀ ਮੁਹੱਲਾ ਕਲਸੀ ਨਗਰ ਹੈ।
क्या नाम है आपका ਤੇ कहाँ पे रहने वाले हो? क्या नाम इनका, क्या नाम है आपका?
मेरा नाम बिरजू राम है जी।
ओके, इसका नाम क्या है?
इसका नाम है रोहित कुमार, अ, सत्यम कुमार।
हाँ जी। सतनाम कुमार। कितने साल का है?
ये सर तेरह साल थोड़ा।
तेरह साल का है। क्या बात हुई है?
सर, मैं काम पे गया था, मालूम नहीं था। मैं अब काम से आए हूँ तो मेरे को बता रहा कि धागा था जो वो है ना, फिर गया गले में।
डोर है?
हाँ।
डोर थी?
हाँ सर।
क्या बात बता रहा है, चाइना की या कौन सी डोर है?
चाइना का ही होगी सर, प्लास्टिक वाली जो है ना।
हाँ जी, तो फिर क्या हुआ, यहाँ लेके आए हॉस्पिटल में?
हाँ हाँ जी सर।
ओके ओके, कितने बच्चे आपके?
तीन है सर।
तीन बच्चे हैं। कितना कट लगा है यहाँ पे?
सर, देखे नहीं, हम भी नहीं देखे हैं।
देखा नहीं है ना? ओके ओके, क्या कहना चाहते हो आप लोग?
कहना क्या सर, ये तो डोर डोर है ना, बंद करना चाहिए।
बंद करना चाहिए, ठीक है।
ਉਹ ਜ਼ਖਮੀ ਆਪਣੇ ਪਤੰਗ ਲੁੱਟਦਾ ਆਇਆ, ਉਹਦੇ ਡੋਰ ਵੱਜੀ ਉਹਦੇ ਗਲੇ ਤੇ ਆਇਆ, ਕੱਟ ਹੈਗਾ, ਬੋਨ ਆਪਣਾ ਮਸਲ ਡੀਪ ਹੈਗਾ, ਮਸਲ ਵੀ ਕੱਟੇ ਹੋਏ ਹੈ।
हम्म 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 ਹੂੰ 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 ਹੂੰ
ਉਹਨਾਂ ਨੂੰ ਓਟੀ ਲੈ ਜਾ ਕੇ ਅਸੀਂ ਸਟਿਚ ਕਰਨ ਲੱਗੇ ਹਾਂ। ਇਹ ਸਾਰਾ ਜਿਹੜੀ ਪਤੰਗਾ ਡੋਰ ਹੈ, ਜਿਹੜੀਆਂ ਚਾਈਨਾ ਡੋਰ ਆਉਂਦੀਆਂ, ਉਹਨਾਂ ਕਰਕੇ ਹੁੰਦਾ ਹੈ।
ਹੂੰ ਹੂੰ
ਸਭ ਨੂੰ ਮੈਂ ਕਹਿੰਦਾ ਹੁੰਦਾ, ਪਤੰਗ ਆਪਣੇ ਜਿਹੜੇ ਵੇਚਦੇ ਹੈਗੇ ਆ, ਪਤੰਗ ਆ ਚਾਈਨਾ ਡੋਰ ਨਾ ਵੇਚਣ।
ਠੀਕ ਹੈ ਜੀ। ਕਿੱਦਾਂ ਦੇ ਹਾਲਾਤ ਨੇ? ਜ਼ਿਆਦਾ ਸੀਰੀਅਸ ਹੈ ਬੱਚਾ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋ ਜਾਊਗਾ, ਠੀਕ ਹੋ ਜਾਏਗਾ।
ਹਾਂ, Okay okay.
ਹਾਂਜੀ। ਹਾਂਜੀ।